ਹਾਂਜੀ ਵੀ ਮਿੱਤਰੋ, ਕੀ ਹਾਲ ਚਾਲ? ਸਵਾਗਤ ਕਰਦਾ ਤੁਹਾਡਾ ਇੱਕ ਹੋਰ ਨਵੇਂ ਵਲੌਗ ਦੇ ਵਿੱਚ। ਤੇ ਕੱਲ੍ਹ ਤੁਹਾਨੂੰ ਪਤਾ ਹੀ ਹੈ ਵੀ ਆਪਾਂ ਟਰੈਕਟਰ ਦਾ ਕੰਮ ਕਰਾ ਲਏ ਸੀਗੇ, ਪੈਪ ਪੂਪ ਫਿੱਟ ਕਰਾਤੀ ਸੀਗੀ, ਮੂਹਰੇ ਲਾਈਟਾਂ ਵਗੈਰਾ ਵੀ ਫਿੱਟ ਕਰਾਤੀਆਂ। ਤੇ ਹੁਣ ਲਾਈਟਾਂ ਦਾ ਕਨੈਕਸ਼ਨ ਦੇਣਾ ਗਾ ਤੇ ਨਾਲੇ ਟਰਾਲੇ ਦੀਆਂ ਸਾਈਡ ਲਾਈਟਾਂ ਉਹ ਚੈੱਕ ਕਰਾ ਕੇ ਲਿਆਉਣੇ ਆ, ਮਿਸਤਰੀ ਕੋਲੇ ਲੈ ਕੇ ਚੱਲਦੇ ਆ। ਅੰਦਰੋਂ ਟਰਾਲਾ ਚੈੱਕ ਕਰੋ ਆਪਣਾ, ਵਧੀਆ ਬਣ ਗਿਆ। ਹੁਣ ਗੱਦੇ ਗੁੱਦੇ ਵੀ ਸੁੱਟਾਂਗੇ ਵਿੱਚ ਤੇ ਫਿਟਿੰਗ ਵਗੈਰਾ ਕੱਲ੍ਹ ਤੁਹਾਨੂੰ ਪਤਾ ਹੀ ਆ ਵੀ ਹੋ ਗਈ ਸੀਗੀ ਸਾਰੀ। ਲੁੱਕ ਚੈੱਕ ਕਰੋ ਟਰੈਕਟਰ ਦੀ। ਲਓ ਜੀ, ਗੱਦੇ ਵੀ ਰੱਖ ਲਏ ਆ ਵਿੱਚ ਤੇ ਇਹਨੂੰ ਕਰਾਂਗੇ ਸੈਟਿੰਗ ਕਿਵੇਂ ਹੁੰਦੀ ਆ। 15 ਗੱਦੇ ਬਹੁਤ ਆ ਨਾ ਯਾਰ। ਹੁਣ ਬੈਕ ਹੀ ਲੈ ਆਏਗਾ ਇਹਨੂੰ। ਚੱਲ ਲੈ ਆ ਫਿਰ ਹੌਲੀ ਹੌਲੀ ਬੈਕ। ਲਓ ਵੀਰੋ, ਚੈੱਕ ਕਰੋ, ਲਾਈਟਾਂ ਸ਼ਾਈਟਾਂ ਲੱਗ ਚੁੱਕੀਆਂ ਨੇ ਤੇ ਇੱਧਰ ਟਰਾਲੇ ਦੇ ਵੀ ਕਨੈਕਸ਼ਨ ਕਰਤੇ ਆ ਮਗਰ ਲਾਈਟਾਂ ਦੇ। ਦੇਖ ਸਕਦੇ ਆ, ਜਗ ਰਹੀਆਂ ਲਾਈਟਾਂ ਸਾਰੀਆਂ। ਮੈਂ ਸੁੱਚ ਜਿਹੀ ਨਵੀਂ ਲਵਾਈ ਹੈ ਇੱਥੋਂ। ਤੇ ਬਸ ਹੁਣ ਤਾਂ ਇਕੱਲਾ ਟਰੈਕਟਰ ਧਵਾਉਣਾ ਹੈ। ਤੇ ਇੱਕ ਝੰਡੀਆਂ ਬੰਨ੍ਹ ਰਹੇ ਸੀ, ਹਰਦੇਵ ਸਿੰਘ ਦੇ ਘਰੇ ਆਈ ਸੀ ਇੱਧਰ ਹੀ। ਚਾਰੇ ਝੁੰਡਾਂ ਤੇ ਉੱਥੇ ਬੰਨ੍ਹ ਦਾਂਗੇ ਝੰਡੀਆਂ, ਚਾਰ ਹੋ ਜਾਣਗੀਆਂ। ਤੇ ਬਸ ਫਿਰ ਟਰੈਕਟਰ ਇਕੱਲਾ ਧਵਾਉਣਾ ਰਹਿ ਗਿਆ, ਉਹ ਅੱਜ ਧਵਾ ਲੈਣਾ, ਧਵਾ ਕੇ ਤੇ ਵਧੀਆ ਖੜਾ ਦੇਣਾ ਘਰੇ। ਫਿਰ ਸੁਬਾਹ ਟਰਾਲਾ ਪਾ ਕੇ ਤੇ ਸੁਬਾਹ 9 ਕੁ ਵਜੇ ਨੂੰ, 10 ਵਜੇ ਤੋਂ ਆਪਾਂ ਚਾਲੇ ਪਾ ਦੇਣੇ ਆ ਫਤਿਹਗੜ੍ਹ ਸਾਹਿਬ ਵੱਲ ਨੂੰ। ਤੇ ਜੁੜੇ ਰਹੋ ਮਿੱਤਰੋ ਵਲੌਗ ਦੇ ਨਾਲ।
ਹਾਂਜੀ ਬਾਈ, ਹੁਣ ਆਪਾਂ ਟਰੈਕਟਰ ਧਵਾਉਣ ਆਏ ਹੈਗੇ ਆ। ਬਾਕੀ ਟਰਾਲੇ ਦਾ ਆਪਾਂ ਡਨ ਕਰਤਾ ਵੀਰੇ। ਆਪਾਂ ਚਮਕਾਉਂਦੇ ਆ ਇਹਨੂੰ, ਕਰਾਉਂਦੇ ਆ ਗੱਲਬਾਤ ਤੁਹਾਡੀ। ਆਹ ਸਾਡੇ ਕੈਮਰਾਮੈਨ ਆ ਜੀ। ਹਾਂਜੀ, ਓਕੇ ਰਿਪੋਰਟ ਆ ਜੀ। ਵਾਹ, ਠੀਕ ਹੈ ਜੀ। ਲਓ ਜੀ, ਫਾਈਨਲੀ ਸਭ ਕੁਝ ਰੈਡੀ ਆ। ਟਰੈਕਟਰ ਵੀ ਆਪਣਾ ਜਮਾਂ ਰੈਡੀ ਆ, ਧੋ ਸਵਾਰ ਕੇ ਵੀ ਅੰਦਰ ਲਾਇਆ ਵਾ ਤੇ ਸਭ ਕੁਝ ਡਨ ਹੋ ਗਿਆ ਸੀਗਾ ਟਰੈਕਟਰ ਦਾ ਵੀ। ਜੋ ਵੀ ਲਾਈਟਾਂ ਸੀ ਹੈ ਨਾ, ਸਲੈਂਸਰ ਵਗੈਰਾ ਦਾ ਸੀਗਾ ਮਾੜਾ ਜਿਹਾ ਤੇ ਟਰਾਲੇ ਦੀਆਂ ਲਾਈਟਾਂ ਦਾ ਸੀ, ਸਾਰਾ ਕੁਝ ਡਨ ਹੋ ਗਿਆ। ਬਸ ਇਕੱਲਾ ਨਿਸ਼ਾਨ ਸਾਹਿਬ ਰਹਿ ਗਿਆ ਬਦਲਣ ਵਾਲਾ। ਇਹ ਵੀ ਆਪਾਂ ਲਿਆਂਦਾ ਪਿਆ ਨਵਾਂ ਨੀਲੇ ਰੰਗ ਦਾ, ਇਹ ਵੀ ਕੱਲ੍ਹ ਨੂੰ ਤੁਰਨ ਲੱਗੇ ਫਿਰ ਇਹ ਮੌਕੇ 'ਤੇ ਚੇਂਜ ਕਰਾਂਗੇ। ਤੇ ਬਾਕੀ ਸਭ ਕੁਝ ਓਕੇ ਹੋ ਚੁੱਕਿਆ ਜੀ। ਕੱਲ੍ਹ ਨੂੰ ਹੈਗੀ ਆ 22 ਤਰੀਕ ਤੇ ਕੱਲ੍ਹ ਨੂੰ ਅਸੀਂ ਚਾਲੇ ਪਾ ਦੇਣੇ ਆ ਫਤਿਹਗੜ੍ਹ ਸਾਹਿਬ ਵੱਲ ਨੂੰ। ਤੇ ਊਂ ਤਾਂ ਵੈਸੇ 9 ਕੁ ਵਜੇ ਤੁਰਨਾ ਸੀਗਾ, ਪਰ ਸਾਡੇ ਇੱਕ ਬੰਦੇ ਨੂੰ ਜ਼ਰੂਰੀ ਕੰਮ ਪੈ ਗਿਆ, ਕੋਈ ਸਰਕਾਰੀ ਕੰਮ ਸੀਗਾ, ਤੇ ਉਹ ਬੰਦੇ ਨੇ ਕਹਿੰਦੇ 10 ਵਜੇ ਜਾਣਾ। ਤੇ 10 ਵਜੇ ਤੋਂ ਬਾਅਦ ਫਿਰ ਦੇਖਦੇ ਹਾਂ, 2 ਘੰਟੇ ਲੇਟ ਹੋ ਗਏ, ਸ਼ਾਇਦ 11 ਵਜੇ ਨੂੰ ਤੁਰੀਏ। 11 ਵਜੇ ਨੂੰ ਤੁਰ ਪਾਂਗੇ ਬਸ ਫਿਰ। ਤੇ ਕੱਲ੍ਹ ਨੂੰ ਤੁਹਾਨੂੰ ਦਿਖਾਵਾਂਗੇ ਰਸਤੇ ਸਭ ਕੁਛ, ਯਾਤਰਾ ਸਾਰਾ ਕੁਝ ਤੁਹਾਨੂੰ ਕੈਪਚਰ ਕਰਾਂਗੇ ਵਲੌਗ ਦੇ ਵਿੱਚ। ਠੀਕ ਆ ਮਿੱਤਰੋ, ਅੱਜ ਦੇ ਵਲੌਗ ਦੇ ਲਈ ਇੰਨਾ ਹੀ। ਤੁਸੀਂ ਵੀ ਕਹਿੰਦੇ ਹੋਵੋਗੇ ਹਰ ਵਾਰੀ ਹਨੇਰੇ 'ਚ ਐਂਡ ਕਰਦੇ ਆ, ਬਸ ਇੱਦਾਂ ਹੀ ਆ ਮਿੱਤਰੋ, ਕੀ ਦੱਸੀਏ, ਬਸ ਕੰਮ ਹੋਰ ਬਹੁਤ ਬਣ ਜਾਂਦੇ ਆ ਤੇ ਜਦੋਂ ਵਲੌਗ ਐਂਡ ਕਰਨਾ ਹੁੰਦਾ ਉਦੋਂ ਨੂੰ ਹਨੇਰਾ ਹੋ ਹੀ ਜਾਂਦਾ। ਕਾਫੀ ਕੰਮ ਬਣ ਜਾਂਦੇ ਆ ਮੌਕੇ 'ਤੇ, ਘਰ ਦੇ ਵੀ ਕੰਮ ਹੁੰਦੇ ਆ, ਤਾਂ ਕਰਕੇ ਫਿਰ ਹਰ ਵਾਰ ਹਰ ਵਾਰੀ ਹਨੇਰਾ ਹੋ ਜਾਂਦਾ। ਚਲੋ ਠੀਕ ਆ ਮਿੱਤਰੋ, ਅੱਜ ਦੇ ਵਲੌਗ ਦੇ ਲਈ ਇੰਨਾ ਹੀ ਤੇ ਮਿਲਦੇ ਆ ਤੁਹਾਨੂੰ ਕੱਲ੍ਹ ਨੂੰ ਇੱਕ ਨਵੇਂ ਵਲੌਗ ਦੇ ਨਾਲ। ਤੇ ਆਪਣੇ ਚੈਨਲ ਨੂੰ ਬਾਈ ਸਬਸਕ੍ਰਾਈਬ ਕਰੋ, ਲਾਈਕ ਕਰੋ, ਕਮੈਂਟ ਕਰਿਆ ਕਰੋ ਹੈ ਨਾ, ਸ਼ੇਅਰ ਕਰਦਿਆ ਕਰੋ ਆਪਣੀ ਵੀਡੀਓ। ਤੁਹਾਡੇ ਸਪੋਰਟ ਦੀ ਵੀਰੇ ਬਹੁਤ ਲੋੜ ਆ ਤੇ ਸਾਰੇ ਭਰਾ ਸਪੋਰਟ ਕਰਿਆ ਕਰੋ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਤੇ ਆਪਾਂ ਤੁਹਾਡੇ ਲਈ ਇੱਦਾਂ ਹੀ ਨਵੇਂ ਨਵੇਂ ਵਲੌਗ, ਨਵੇਂ ਨਵੇਂ ਵੀਡੀਓਜ਼ ਲੈ ਕੇ ਆਉਂਦੇ ਰਵਾਂਗੇ। ਮਿਲਦੇ ਹਾਂ ਮਿੱਤਰੋ ਤੁਹਾਨੂੰ ਅਗਲੇ ਵਲੌਗ 'ਚ।